ਕਿਸਾਨ ਭਰਾ ਇਸ ਵੀਡੀਓ ਨੂੰ ਥੋੜ੍ਹਾ ਗੌਰ ਨਾਲ ਦੇਖਣ। ਆਪਾਂ ਇਸ ਵੇਲੇ ਆਪਣੇ ਪਿੰਡ ਵਿੱਚ ਹੀ ਖੜ੍ਹੇ ਆ, ਸਾਡੇ ਤਾਂ ਸੇਖੋਂ ਪਰਿਵਾਰ ਆ। ਵੀਰ ਨੇ ਖੇਤੀ ਵਿੱਚ ਇੱਕ ਨਵੀਂ ਤਕਨੀਕ ਜਿਹੜੀ ਲੈ ਕੇ ਆਂਦੀ ਆ, ਉਹ ਤੁਹਾਨੂੰ ਦਿਖਾਲਦੇ ਵੀ ਆ। ਵੀਰ ਨੇ ਜਿੱਦਾਂ ਮਤਲਬ ਆਪਾਂ ਜਿਹੜੇ ਝੋਨੇ ਵਾਲੇ ਫਸਲੀ ਚੱਕਰ ਵਿੱਚੋਂ ਨਿਕਲਣ ਲਈ ਇਹ ਜਿਹੜਾ ਉਪਰਾਲਾ ਕੀਤਾ ਆ, ਉਹ ਵੀਰ ਖੜ੍ਹਾ। ਵੀਰ, ਪਹਿਲਾਂ ਤਾਂ ਮਾੜਾ ਬੋਲ ਕੇ ਦੱਸ ਦੇ ਵੀ ਕੀਤਾ ਕੀ ਕੀ ਆਪਾਂ।
ਆਪਾਂ ਅਮਰੂਦ ਲਾਏ ਆ ਵੱਟਾਂ ਤੇ, ਤੇ ਜਿਹੜੀ ਵਿੱਚ ਖਾਲੀ ਜਗ੍ਹਾ ਸੀ ਉਹ 'ਚ ਲਾਈ ਮੂਲੀ। ਜਿਹੜੀ ਵੱਟਾਂ ਤੇ ਜਗ੍ਹਾ ਬਚ ਗਈ ਉਹਨਾਂ 'ਚ ਲਸਣ ਲਾਇਆ। ਬੂਟੇ ਤੋਂ ਬੂਟੇ ਜਿਹੜਾ ਫਰਕ ਆ।
ਤੇ ਇਦੂੰ ਬਾਅਦ ਚ ਕੀ ਬੀਜਣਾ ਫਿਰ ਭਾਜੀ?
ਇਹ ਤੋਂ ਬਾਅਦ ਚ ਆਪਾਂ ਮੂਲੀ ਤੋਂ ਬਾਅਦ ਸਰੋਂ ਦਾ ਇਰਾਦਾ, ਸਰੋਂ ਬੀਜਣ ਦਾ।
ਮਤਲਬ ਇਹ ਕਿੰਨੇ ਕੁ ਦੀ ਹੋ ਜੂਗੀ ਮੂਲੀ ਤੇਰੇ ਹਿਸਾਬ ਨਾਲ ਇਦਾਂ?
ਮੂਲੀ ਆਈਡੀਆ ਹੁਣ ਰੇਟ ਥੋੜ੍ਹਾ ਡਾਊਨ ਆ ਗਿਆ, ਨਹੀਂ ਤਾਂ ਕਾਫੀ ਨਿਕਲ ਜਾਣੀ, 20 ਤੋਂ 25 ਤੱਕ ਫਿਰ ਵੀ ਮੰਨ ਕੇ ਚੱਲਦੇ ਵੀ ਨਿਕਲ ਜਾਊਗੀ।
ਤੇ ਲਸਣ ਨਿਕਲ ਜਾਊ 20,000 ਦਾ?
ਲਸਣ ਤੇ ਹੁਣ ਰੇਟ ਤੇ ਆ ਡਿਪੈਂਡ ਲਸਣ ਦਾ ਜ਼ਿਆਦਾ।
ਮਤਲਬ ਕਣਕ ਨਾਲੋਂ ਵਧੀਆ ਹੀ ਰਹੂਗਾ, ਨਾਲੇ ਤੇਰੀ ਉਹ ਬੂਟਾ ਪਲ ਜਾਣਾ।
ਨਹੀਂ, ਕਣਕ ਨਾਲੋਂ ਬੂਟਾ ਪਲ ਜਾਣਾ, ਨਾਲੇ ਖਾਲੀ ਜਗ੍ਹਾ ਨਹੀਂ ਰਹਿਣੀ, ਨਾਲੇ ਨਾ ਵਹਾਈ ਹੁੰਦੀ ਰਹਿਣੀ ਹੈ, ਵਿੱਚ ਘਾਹ ਫੂਸ ਘੱਟ ਉੱਗੂਗਾ।
ਨਾਲ ਨਾਲ ਵੀਰ ਨੇ ਕਹਿੰਦਾ ਬਾਅਦ ਚੋਂ ਸਾਗ ਵੀ ਬੀਜ ਦੇਣਾ। ਦੇਖ ਲਓ ਬੂਟਾ ਐਡਾ ਐਡਾ ਹੋ ਗਿਆ, ਬੂਟੇ ਨੂੰ ਵੀ ਆ ਦੇਖੋ ਆ ਲੱਗਿਆ ਆ ਅਮਰੂਦ।
ਅਮਰੂਦ ਲੱਗੇ।
ਭਾਈ, ਪਹਿਲਾ ਸਾਲ ਹੈ ਬੂਟੇ ਦਾ?
ਇਹ 3 ਮਹੀਨੇ ਦਾ ਬਾਗ ਹੈ ਜੀ।
ਅੱਛਾ, ਇਹ 3 ਮਹੀਨੇ ਦਾ ਬਾਗ ਆ ਹਜੇ।
ਤਿੰਨ ਤਿੰਨ ਮਹੀਨੇ ਦਾ ਬਾਗ ਹੈ ਜੀ।
ਇਹ ਬੂਟਾ ਕਿੰਨੇ ਦਾ ਪਿਆ ਸੀ ਆਪਾਂ ਨੂੰ, ਕਿੰਨਾ ਖਰਚਾ ਆਇਆ ਸੀ?
ਇਹ ਬੂਟਾ ਤਕਰੀਬਨ ਆਪਾਂ ਨੂੰ 100 ਕੁ ਰੁਪਏ 'ਚ ਪਿਆ ਸੀਗਾ, ਬਾਕੀ ਲਵਾਈ ਲਵੂਈ ਪਾ ਕੇ ਉਹੀ 65,000 ਰੁਪਇਆ ਸਾਡਾ ਖਰਚਾ ਆਇਆ ਜੀ। ਵਿੱਚੇ ਗੱਡੀ ਦਾ ਖਰਚਾ, ਵਿੱਚੇ ਪਟਾਈ, ਲੇਬਰ, ਲਵਾਈ ਲਵੂਈ, ਸਾਰਾ ਆਈਡੀਆ 65,000 ਦਾ ਖਰਚਾ ਆਇਆ ਜੀ ਆਪਾਂ।
ਮਤਲਬ ਤੁਸੀਂ ਕਣਕ ਨਾਲੋਂ ਵਧੀਆ ਰਹੂ
ਕਣਕ ਨਾਲੋਂ ਤਾਂ ਵਧੀਆ ਰਵਾਂਗੇ।
ਫਿਰ, ਨਾਲੇ 7-8 ਸਾਲ ਦੇਖਣ ਦੀ ਲੋੜ ਨਹੀਂ।
10 ਸਾਲ ਤਾਂ ਆਰਾਮ ਨਾਲ ਚੱਲੂਗਾ ਬਾਗ, ਜੇ ਆਪਣੀ ਸਾਂਭ ਸੰਭਾਲ ਸਹੀ ਹੋਈ ਤਾਂ ਵਧੀਆ ਨਿਕਲ ਜਾਣੇ।
10 ਸਾਲ ਐਨ ਵਧੀਆ ਨਿਕਲ ਜਾਂਦੇ ਆ। ਇਹਨੂੰ ਭਾਜੀ ਇਦਾਂ ਮਤਲਬ ਖਾਦ ਖੂਦ ਪਾਉਣਾ ਜਾਂ ਕੀ ਪਾਉਣਾ ਕੀ ਆ?
ਨਹੀਂ, ਆਪਾਂ ਫਿਲਹਾਲ ਤਾਂ ਜੇ ਖਾਦ ਕੁਛ ਨਹੀਂ ਪਾਈ। ਜਦੋਂ ਲਵਾਈ ਸੀ ਟੋਇਆਂ ਦੇ ਵਿੱਚ ਰੂੜੀ ਪਵਾਈ ਸੀ ਜ਼ਿਆਦਾ, ਐਨ ਬਰੀਕ ਗਲੀ ਹੋਈ ਰੂੜੀ, ਉਹ ਪਵਾ ਕੇ ਤਾਂ ਬੂਟੇ ਲਾਤੇ ਆ, ਬੜੀ ਵਧੀਆ ਚੱਲ ਪਏ ਆ।
ਹਾਂ, ਹੁਣ ਮੈਂ ਤੁਹਾਨੂੰ ਦਿਖਾਲਦਾ, ਅੱਗੇ ਨੂੰ ਚਲੋ। ਆਹ ਦੇਖੋ, ਆਹ ਪਰਾਲੀ ਆ, ਪਰਾਲੀ ਵੀਰ ਨੇ ਇਦਾਂ ਪਾਤੀ ਆ। ਦੇਖੋ, ਆਹ ਹੈਗਾ ਆ ਲਸਣ, ਆ ਵੀਰ ਨੇ ਇਦਾਂ ਲਸਣ ਲਾਤਾ। ਇਹ ਕਿਸਾਨ ਭਰਾ ਧਿਆਨ ਦੇਣ ਬਾਈ, ਜੇ ਕਿਸੇ ਨੇ ਇਸ ਤਕਨੀਕ ਨਾਲ ਬੀਜਣਾ ਹੋਵੇ, ਕਣਕ ਨਾਲੋਂ ਵਧੀਆ ਪੈਸੇ ਬਣ ਜਾਣੇ ਆ ਤੇ ਨਾਲ ਨਾਲ ਫਿਰ ਬੂਟਾ ਜਿਹੜਾ ਅਮਰੂਦ ਦਾ ਉਹ ਵੀ ਪਲ ਜਾਣਾ। 2 ਕੁ ਸਾਲਾਂ ਵਿੱਚ ਪਲ ਜਾਂਦਾ ਤਕਰੀਬਨ, ਹਨਾ, ਤੀਜੇ ਸਾਲ ਵਧੀਆ ਫਲ ਲੱਗ ਜਾਂਦਾ। ਮੂਲੀ ਵੀ ਦੇਖੋ, ਵੀਰ ਨੇ ਆ ਵਿੱਚ ਨਾਲ ਨਾਲ ਮੂਲੀ ਲਾਈ ਆ। ਆਹ ਦੇਖੋ ਮੂਲੀਆਂ ਕਿੱਡੀਆਂ ਕਿੱਡੀਆਂ, ਇਹ ਇਸ ਵੇਲੇ ਮੂਲੀਆਂ ਜਿਹੜੀਆਂ ਦੇਖ ਲਓ ਕਿੱਡੀਆਂ ਕਿੱਡੀਆਂ ਹੋ ਗਈਆਂ। ਤੇ ਵੀਰ ਕਹਿੰਦਾ 25,000 20,000 ਦੀਆਂ ਮੂਲੀਆਂ ਨਿਕਲ ਜਾਣੀਆਂ, ਪੂਰਾ ਖੱਤਾ ਆ। ਤੇ ਆ ਜਿੱਧਰ ਨੂੰ ਵੀ ਨਿਗਾਹ ਮਾਰ ਲਓ। ਕਿਸਾਨ ਭਰਾਵਾਂ ਲਈ ਇਹ ਬੜੀ ਨੌਲੇਜ ਦੀ ਗੱਲ ਆ। ਜਿੱਦਾਂ ਆਪਾਂ ਦੂਜੇ ਫਸਲੀ ਚੱਕਰ ਵਿੱਚੋਂ ਜਿੱਦਾਂ ਆਪਾਂ ਕਹਿ ਦਈਦਾ ਵੀ ਪਾਣੀ ਆਪਣੇ ਦੀ ਬਚਤ ਕਰਨੀ ਆ, ਝੋਨਾ ਜਿਹੜਾ ਲੱਗਦਾ ਨਾ ਜੇ, ਜਾਂ ਫਿਰ ਜਿਹੜਾ ਛੋਟਾ ਕਿਸਾਨ ਆ ਕੋਈ ਜਿਹਦੇ ਖੱਤੇ ਹੀ ਦੋ ਤਿੰਨ ਆ, ਉਹ ਵੀ ਇਸ ਤਰੀਕੇ ਨਾਲ ਜੇ ਖੇਤੀ ਕਰਦਾ ਆ ਤੇ ਆਪਣਾ ਵਧੀਆ ਗੁਜ਼ਾਰਾ ਕਰ ਸਕਦਾ।
ਡੇਲੀ ਦੀ ਇਨਕਮ ਆ।
ਡੇਲੀ ਦੀ ਇਨਕਮ ਆ, ਰੋਜ਼ ਪੈਸੇ ਆਉਣੇ ਆ ਨਾ।
ਹਾਂਜੀ।
ਰੋਜ਼ ਭਾਜੀ ਕਿੱਦਾਂ 4-5 ਹਜ਼ਾਰ ਦੀ ਮੂਲੀ ਵਿਕ ਜਾਂਦੀ?
ਇਹ ਥੋੜ੍ਹੀ ਸਾਡੇ ਤੋਂ ਪਟਾਈ ਨਹੀਂ ਹੁੰਦੀ, ਤਕਰੀਬਨ 1000 ਤੋਂ 1500 ਦੀ ਡੇਲੀ ਹੋ ਜਾਂਦੀ ਹੈ।
ਪਟਾਈ ਕਾਹਤੇ ਨਹੀਂ, ਲੇਬਰ ਨਹੀਂ ਮਿਲਦੀ?
ਆਪੇ ਹੀ ਕਰਦੇ ਜਿੱਦਾਂ ਹਜੇ ਥੋੜ੍ਹੀ ਜਿੱਦਾਂ ਜਿੰਨੀ ਕੁ ਮੋਟੀ ਮੋਟੀ ਖਿੱਚੀ ਜਾਂਦੇ, ਬਾਕੀ ਬਰੀਕ ਛੱਡੀ ਜਾਂਦੇ।
ਉਹ ਫਿਰ ਇਕੱਠਾ ਹੀ ਇੱਕ ਵਾਰੀ ਪੱਟ ਕੇ ਫਿਰ ਮੰਡੀ।
ਬਾਅਦ ਚ ਹਾਂਜੀ, ਜਿੱਦਾਂ ਜਿੰਨੀ ਜਿੰਨੀ ਕੁ ਪੱਟ ਹੁੰਦੀ ਖਿੱਚੀ ਜਾਂਦੇ, ਜਿੰਨੀ ਕੁ ਮੋਟੀ ਮੋਟੀ ਖਿੱਚੀ ਜਾਂਦੇ, ਜਿਹੜੀ ਬਰੀਕ ਛੱਡ ਦਿੰਦੇ ਆ। ਉਹ ਫਿਰ ਉਹ ਹਫ਼ਤੇ ਬਾਅਦ ਫੇਰ ਹੋ ਜਾਣੀ ਉਹ ਵੀ ਮਗਰ।
ਹਾਂਜੀ, ਮਾੜਾ ਸਿਹਤ ਥੋੜ੍ਹੀ ਕੱਲ ਸੀਗਾ ਮੇਰਾ ਦੂਜਾ, ਕੀ ਕਹਿੰਦੇ ਹੁੰਦੇ ਆ, ਵਿਆਹ ਹੋਇਆ ਸੀ ਮੇਰਾ ਨਾ, ਮੈਰਿਜ ਦੀ ਸਾਲਗਿਰਾ ਸੀ। ਉਹ ਅਸੀਂ ਬਾਹਰ ਖਾਣ ਚਲੇ ਗਏ, ਭਰਾ ਗਲਾ ਖਰਾਬ ਹੋਇਆ ਆ ਤੇ ਮੈਂ ਇੱਥੇ ਖੂਤੇ ਵੀਰ ਕੋ ਆਇਆ ਸੀਗਾ ਤੇ ਮੈਂ ਕਿਹਾ ਤੁਹਾਨੂੰ ਦਿਖਾਵਾਂ ਵੀ। ਤੇ ਇਹ ਬੂਟੇ ਭਾਜੀ ਬੀਜੇ ਕਿੰਨੇ ਆ ਬੂਟੇ ਇਹ?
ਇਹ 450 ਦੇ ਕਰੀਬ ਹੈ, 466, 67 ਇੰਨੇ ਕੁ ਬੂਟੇ ਮੇਰੇ ਖਿਆਲ।
ਤੇ ਇਹ ਵੀ 2.5-3 ਲੱਖ ਦੀ ਸਾਲ ਦੀ ਫਸਲ ਹੋਈ ਜਾਂਦੀ ਆ।
ਹੋ ਜਾਣੀ ਆਰਾਮ ਨਾਲ, ਜੋ ਪੂਰੀ ਗਰੋਥ ਤੇ ਆ ਗਈ ਤਾਂ।
ਆਹ ਦੇਖ ਲਓ ਵੀ ਆ ਵੀਰ ਨੇ ਆ ਜਿਹੜਾ
ਇਹ ਸਾਲ 'ਚ ਦੋ ਵਾਰੀ ਫਰੂਟ ਦਿੰਦਾ ਨਾ ਬੂਟਾ ਇਹ।
ਦੋ ਵਾਰੀ ਦਿੰਦਾ ਹੈ?
ਇੱਕ ਵਾਰੀ ਗਰਮੀਆਂ 'ਚ, ਇੱਕ ਵਾਰੀ ਹੁਣ ਸਿਆਲੂ ਫਰੂਟ ਹੈ ਜਿਹੜਾ।
ਇਹ ਫਿਰ ਭਾਜੀ ਇਹਦਾ ਠੇਕਾ ਕਰ ਲੈਂਦੇ ਹੁੰਦੇ ਬਾਅਦ ਚੋਂ ਜਾਂ ਆਪ ਹੀ ਤੋੜ ਕੇ ਬੀਜਣਾ ਪੈਂਦਾ?
ਜੇ ਤਾਂ ਠੇਕੇ ਚੜ ਗਿਆ ਬੈਟਰ ਆ, ਨਹੀਂ ਤਾਂ ਫਿਰ ਆਪ ਤੋੜਨਾ ਤਾਂ ਹੈਗਾ ਹੀ ਆ।
ਨਹੀਂ, ਜਿੱਦਾਂ ਹੁਣ ਉਧਰ ਆਪਣੇ ਅੱਗੇ ਵੀ ਇੱਕ ਕਿਸਾਨ ਨੇ ਬੀਜਿਆ ਸੀ, ਕਾਲੂ ਨੇ, ਉਹਨੇ ਠੇਕੇ
ਕੋਸ਼ਿਸ਼ ਆ ਸਾਡੀ ਵੀ ਇੱਦਾਂ ਵੀ ਠੇਕੇ ਚੜ ਜਾਵੇ ਤਾਂ ਬਾਹਲਾ ਬੈਟਰ ਆ।
ਹਾਂਜੀ।
ਨਹੀਂ ਨਾ ਚੜਿਆ ਤਾਂ ਫਿਰ ਤਾਂ ਆਪਾਂ ਫਰੂਟ ਤੋੜ ਕੇ ਮੰਡੀ ਲੈ ਜਾਵਾਂਗੇ।
ਤੇ ਫੇਰ ਆਪ ਜਿੱਦਾਂ ਲੇਬਰ ਲਾ ਕੇ?
ਲੇਬਰ ਲਾ ਕੇ, ਤੜਾਈ ਕਰਾ ਕੇ ਤਾਂ ਮੰਡੀ ਲੈ ਜਾਵਾਂਗੇ।
ਤੇ ਰੇਟ ਰੂਟ ਵਧੀਆ ਮਿਲ ਜਾਂਦਾ ਹੈ ਨਾ?
ਰੇਟ ਵਧੀਆ ਮਿਲ
ਤੇ ਭਾਜੀ ਇਹ ਹੈਗਾ ਜਿੱਦਾਂ ਆਰਗੈਨਿਕ ਹੀ ਰੱਖਿਆ, ਇਹ ਤਾਂ ਖਾਦ ਯੂਰੀਆ
ਫਿਲਹਾਲ ਤਾਂ ਆਰਗੈਨਿਕ ਹੀ ਆ ਹਜੇ।
ਉਹਦਾ ਲੋੜ ਪੈਂਦੀ ਹੈ ਇਹਨੂੰ ਕੋਈ ਬਿਮਾਰੀ
ਕੋਈ ਜ਼ਿਆਦਾ ਤਾਂ ਕੋਈ ਨਹੀਂ ਹਜੇ, ਕੋਈ ਸਪਰੇਅ ਵੀ ਨਹੀਂ ਹੋਈ ਅਮਰੂਦ ਨੂੰ ਵੀ ਨਾ ਮੂਲੀ ਨੂੰ।
ਨਾਲੇ ਤਾਂ ਜ਼ਮੀਨ ਵਿੱਚ ਥੋੜੀ ਜਾਨ ਬਣ ਜੂਗੀ 8-10 ਸਾਲਾਂ 'ਚ, ਹਨਾ?
ਹਾਂਜੀ, ਜ਼ਿਆਦਾ ਸਾਡਾ ਕੋਸ਼ਿਸ਼ ਆ ਵੀ ਰੂੜੀ ਤੇ ਇਹਨੂੰ ਰੱਖੀਏ, ਦੇਸੀ ਆਰਗੈਨਿਕ 'ਚ ਹੀ।
ਤੇ ਬਹੁਤ ਵਧੀਆ ਵੀ ਆ ਵੀਰ ਨੇ ਜਿਹੜਾ ਤਰੀਕਾ ਵਰਤਿਆ ਆ। ਇਸ ਵੇਲੇ ਅਸੀਂ ਉਹਦੇ ਖੱਤਿਆਂ 'ਚ ਆ, ਹੁਣ ਮੈਂ ਤੁਹਾਨੂੰ ਗੇੜਾ ਮਾਰ ਕੇ ਤੇ ਸਾਰੇ ਦਿਖਾਲ ਦਿੰਨਾ। ਦੇਖੋ ਮੂਲੀਆਂ ਦੇਖੋ ਕਿੱਡੀਆਂ ਕਿੱਡੀਆਂ। ਆਹ ਦੇਖੋ, ਆਹ ਮੂਲੀ ਆ। ਇਹ ਭਾਈ ਵਧੀਆ ਤਰੀਕਾ ਆ, ਜੇ ਮੇਰੇ ਕਿਸਾਨ ਭਰਾ ਨੇ ਕਿਸੇ ਨੇ ਖੇਤੀ ਇਸ ਹਿਸਾਬ ਨਾਲ ਕਰਨੀ ਹੋਵੇ ਵੀ ਜ਼ਮੀਨ ਥੋੜੀ ਹੋਵੇ ਤੇ ਉਹਦੇ ਵਿੱਚੋਂ ਵਧੀਆ ਗੁਜ਼ਾਰਾ ਕਰਨਾ ਹੋਵੇ। ਲਾ ਲਓ ਵੀ ਸਰੋਂ ਵੀ ਵੇਚੂਗਾ, ਜੇ ਸਰੋਂ ਵੀ ਗਾਂਹ ਵੇਚਤੀ, ਬੀਜਤੀ, ਉਹ ਵੀ 20-25 ਹਜ਼ਾਰ ਦੀ ਹੋ ਜਾਣੀ ਆ। 20-25 ਹਜ਼ਾਰ ਦੀ ਮੂਲੀ ਹੋ ਗਈ ਤੇ 20 ਕੁ ਹਜ਼ਾਰ ਦਾ ਲਸਣ ਨਿਕਲਿਆ ਜੇ, ਤੇ ਲਾ ਲਓ ਵੀ 60-70, 70 ਕੁ ਹਜ਼ਾਰ ਰੁਪਈਆ, 70,000 ਦੀ ਕਣਕ ਵੀ ਨਹੀਂ ਆਪਣੇ ਹੁੰਦੀ। ਸਾਡੇ ਤਾਂ ਕਣਕ ਜਿਹੜੀ ਆ 17-18 ਬੋਰੀਆਂ ਹੁੰਦੀ ਹੈ ਨਾ ਜਲੰਧਰ ਜ਼ਿਲ੍ਹੇ ਵਿੱਚ, ਤੇ ਪਰ ਆਹ ਵੀਰ ਦੀ ਜਿਹੜੀ ਆ, ਉਦੋਂ ਜ਼ਿਆਦਾ 18 ਦੂਣਾ ਲਾ ਲਓ ਬਈ 36, 36 ਤੇ 40-45 ਹਜ਼ਾਰ ਦੀ ਕਣਕ ਹੁੰਦੀ ਆ, ਉਹਦੇ ਨਾਲੋਂ ਵਧੀਆ ਰਹਿ ਜਾਣਾ ਵੀਰ ਨੇ, ਨਾਲੇ ਬੂਟੇ ਦਾ ਬੂਟਾ ਫੇਰ ਪਲ ਜਾਣਾ।
ਨਾਲੇ ਖਾਲੀ ਜਗ੍ਹਾ ਕੰਮ ਆ ਜਿਹੜੀ ਖਾਲੀ ਪਈ ਰਹਿਣੀ ਸੀ ਜਗ੍ਹਾ, ਨਹੀਂ ਤਾਂ।
ਹਾਂ, ਨਹੀਂ ਤਾਂ ਵਿੱਚ ਨਾ ਖਾਲੀ ਪਈ ਰਹਿਣੀ ਸੀ, ਨਹੀਂ ਤਾਂ 3 ਸਾਲ 2 ਸਾਲ ਉਡੀਕੀ ਜਾਓ, ਤੀਜੇ ਸਾਲ ਅਮਰੂਦ ਜਾ ਕੇ ਵਧੀਆ ਫਸਲ ਦਿੰਦਾ ਹੈ ਨਾ।
ਹਾਂਜੀ, ਚਲੋ ਇੰਨਾ ਵੀ ਆਪਣਾ ਇੰਨਾ ਖਰਚਾ ਤੁਰਿਆ ਜਾਣਾ ਛੋਟੀ ਫਸਲ ਨਾਲ।
ਹਾਂ ਵੀ ਕੋਈ ਇਦਾਂ ਨਹੀਂ ਹੈਗਾ ਵੀ ਕਣਕ ਨਹੀਂ ਬੀਜੀ ਭਰਾ, ਐਤਕੀ ਪੈਸਿਆਂ ਵੱਲੋਂ ਤੰਗੀ ਆ ਜਾਊਗੀ।
ਖੇਤ ਖਾਲੀ ਰਹਿ ਗਈ ਆਪਣਾ।
ਤਾਂ ਇਸ ਗੱਲੋਂ ਬਚਾ ਰਹਿਣਾ ਵੀ ਬਹੁਤ ਵਧੀਆ ਤਰੀਕਾ ਆ, ਜੇ ਮੇਰੇ ਕਿਸੇ ਭਰਾ ਨੇ ਕਰਨਾ ਹੋਵੇ ਕਰ ਸਕਦਾ ਵੀ। ਤੇ ਭਾਜੀ ਇਹ ਲਵਾਏ ਕਿੱਥੋਂ ਸੀ ਬੂਟੇ? ਕੋਈ ਨੰਬਰ ਨੂੰਬਰ ਦੱਸ ਦੇ ਜੇ ਉੱਤੇ ਤੋਂ ਹੈਗਾ।
ਨਹੀਂ, ਆਪਾਂ ਆਪੇ ਹੀ ਲਿਆਂਦੇ ਸੀ ਫਾਜ਼ਿਲਕੇ ਲੋ ਜਾ ਕੇ, ਤੇ ਆਪਣੇ ਕੋਲ ਲੇਬਰ ਸੀਗੀ ਇੱਥੋਂ ਲੋਕਲ ਹੀ ਫੜ ਕੇ ਉਹਨਾਂ ਨੇ ਟੋਏ ਮਾਰ ਕੇ ਲਾਏ ਆ। ਜਿੱਦਾਂ ਆਪਣੇ ਪਿੰਡ ਦੇ ਲੋਕਲ ਬੰਦੇ।
ਅੱਛਾ, ਫਾਜ਼ਿਲਕੇ ਕਿੱਥੋਂ ਕੁ ਮਿਲਦੇ? ਮਾੜਾ ਐਡਰੈਸ ਦੱਸ ਦੇ ਜੇ ਕਿਸੇ ਮੇਰੇ ਵੀਰ ਨੇ।
ਕੰਬੋਜ ਨਰਸਰੀ ਆ।
ਹੈਂ?
ਫਾਜ਼ਿਲਕੇ ਦੇ ਲਾਗੇ ਕੰਬੋਜ ਨਰਸਰੀ ਆ, ਸੱਪਾਂ ਵਾਲੀ ਪਿੰਡ।
ਸੱਪਾਂ ਵਾਲੀ ਪਿੰਡ?
ਹਾਂਜੀ।
ਉੱਥੋਂ ਤੁਸੀਂ ਬੂਟੇ ਲਿਆ ਕੇ ਤੇ ਲਵਾਏ ਆਪ ਆ?
ਇੱਥੋਂ ਲੇਬਰ ਲੈ ਕੇ ਲਵਾਏ, ਹਾਂਜੀ।
ਤੇ ਉਹ ਜੇ ਜਿੱਦਾਂ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਆ, ਉਹ ਦੱਸਦੇ ਵੀ ਆ, ਗਾਈਡ ਵੀ ਕਰਦੇ?
ਗਾਈਡ ਕਰਦੇ ਉਹ ਵੀ ਉਹ ਪਿੱਛੇ ਜਿਹੇ ਇੱਕ ਦੋ ਬੂਟਿਆਂ ਨੂੰ ਸੀਗੀ ਪ੍ਰੋਬਲਮ ਫੰਗਸ ਦੀ, ਉਹ ਕਹਿੰਦੇ ਨੋ ਪ੍ਰੋਬਲਮ, ਜਿੱਦਾਂ ਮੌਸਮ ਉਦੋਂ ਗਰਮੀ ਜਿਹੀ ਸੀਗੀ, ਕਹਿੰਦੇ ਆਪਣੇ ਆਪ ਹੀ ਸਹੀ ਹੋ ਜਾਣਾ, ਆਪਣੇ ਆਪ ਬੂਟੇ ਸਹੀ ਹੋ ਗਏ।
ਉਹ ਨਹੀਂ ਤਾਂ ਬੰਦਾ ਐਵੇਂ ਹੀ ਇੱਥੋਂ ਲੋਕਲ ਕਿਸੇ ਬੰਦੇ ਤੋਂ ਪੁੱਛ ਕੇ ਲਿਆ ਕੇ ਦਵਾਈ ਪਾ ਦਿੰਦਾ, ਉਹਨਾਂ ਦਾ ਰੋਜ਼ ਦਾ ਤਜਰਬਾ ਹੁੰਦਾ।
ਉਹਨਾਂ ਨੂੰ ਫੋਟੋਆਂ ਪਾਤੀਆਂ ਸੀ, ਉਹ ਕਹਿੰਦੇ ਲੋੜ ਹੀ ਨਹੀਂ ਕਿਸੇ ਚੀਜ਼ ਦੀ ਦਵਾਈ ਪਾਉਣ ਦੀ, ਵੀ ਮੌਸਮ ਅਜੇ ਜਦੋਂ ਹੁੰਮਸ ਜਾਂ ਹੁੰਮਸ ਸਹੀ ਹੋ ਗਈ ਤਾਂ ਆਪੇ ਸਹੀ ਹੋ ਜਾਣੇ ਆ।
ਨਾਲੇ ਘਰ ਦਾ ਫਰੂਟ ਭਰਾ ਲੱਭਦਾ ਮਗਰੋਂ, ਆਪਾਂ ਜਿਹੜਾ ਮੰਡੀਓਂ ਫਰੂਟ ਲੈ ਕੇ ਆਉਂਦੇ ਉਹ ਇੱਕ ਤਾਂ ਬੇਹਾ ਹੁੰਦਾ।
ਹਾਂਜੀ।
ਇਹ ਤਾਂ ਆਪਾਂ ਤੋੜਨਾ ਤਾਂ ਘਰ ਜਾ ਕੇ ਖਾ ਲੈਣਾ ਜਾਂ ਇੱਥੇ ਖਾ ਲੈਣਾ ਧੋ ਕੇ।
Fresh fruit.
ਹਾਂ, ਫਰੈਸ਼। ਤੇ ਇੱਕ ਜਿਹੜਾ ਮੰਡੀਓਂ ਫਰੂਟ ਆਉਂਦਾ, ਉਹ ਪਤਾ ਨਹੀਂ 2 ਦਿਨ ਪੁਰਾਣਾ, 3 ਦਿਨ ਪੁਰਾਣਾ, ਫੇਰ ਪਤਾ ਨਹੀਂ ਕੀ ਕੀ ਪਾਇਆ ਹੁੰਦਾ ਅਗਲੇ ਨੇ ਨਾ।
ਕਿਹੜੀਆਂ ਦਵਾਈਆਂ ਲੱਗੀਆਂ ਉਹਨੂੰ, ਕੀ ਕੀ ਲੱਗਾ, ਇਹ ਆਪਣਾ ਫਰੈਸ਼ ਫਰੂਟ ਆ।
ਇਹ ਮਤਲਬ ਐਨ ਤਾਜ਼ੀ ਚੀਜ਼। ਮੂਲੀ ਨੂੰ ਕੋਈ ਭਾਜੀ ਖਾਦ ਖੂਦ ਨਹੀਂ ਪਾਈ?
ਨਹੀਂ ਨਹੀਂ, ਕੁਛ ਨਹੀਂ ਪਾਇਆ ਮੂਲੀ ਨੂੰ ਵੀ। ਜਿੱਦਾਂ ਇਹ 2 ਕੁ ਮਹੀਨੇ ਖਾਲੀ ਰਿਹਾ ਖੇਤ ਨਾ, ਉਹਦੇ ਵੈਸੇ ਗਰੋਥ ਮੂਲੀ ਇੱਕਦਮ ਕਰ ਗਈ।
ਅੱਛਾ, ਪਹਿਲਾਂ ਖੇਤ ਖਾਲੀ ਰੱਖਿਆ?
ਡੇਢ ਕੁ ਮਹੀਨਾ ਖਾਲੀ ਰੱਖਿਆ ਰਿਹਾ ਨਾ।
ਅੱਛਾ ਅੱਛਾ, ਉਹ ਮਤਲਬ ਜਾਨ ਪੈ ਗਈ ਖੱਤੇ 'ਚ।
ਖੱਤੇ 'ਚ।
ਜੇ ਆਪਾਂ ਬਾਰ-ਬਾਰ ਬੀਜੀ ਜਾਂਦੇ ਚੀਜ਼ਾਂ, ਫਿਰ ਜਾਨ ਵੀ ਘਟਦੀ ਆ ਨਾ।
ਡੇਢ ਕੁ ਮਹੀਨਾ ਖਾਲੀ ਰਿਹਾ, ਫਿਰ ਜੋ ਮੌਸਮ ਸਹੀ ਹੋਇਆ, ਫਿਰ ਵਾਹੀ ਕਰਕੇ ਮੂਲੀ ਲਵਾਤੀ।
ਵਧੀਆ ਤਕਨੀਕ ਆ ਵੀ ਭਾਜੀ ਦੀ। ਤੇ ਭਾਜੀ ਕਹਿੰਦਾ ਅਮਰੂਦ, ਆਹ ਦੇਖੋ ਅਮਰੂਦ, ਮੈਂ ਤੁਹਾਨੂੰ ਦਿਖਾਲ ਵੀ ਦਿੰਦਾ ਭਾਈ। ਆਹ ਦੇਖੋ, ਆਹ ਲੱਗਾ ਪਹਿਲੇ, ਹਜੇ ਕਿੰਨੇ ਮਹੀਨੇ ਦਾ? 3 ਮਹੀਨੇ ਦਾ?
3 ਮਹੀਨੇ ਦਾ ਬਾਗ ਹੈ।
ਇਹ 3 ਮਹੀਨਿਆਂ ਦਾ ਬਾਗ ਆ। 3 ਮਹੀਨਿਆਂ ਦੇ ਬਾਗ ਨੂੰ ਬੂਟਾ ਲੱਗਣ ਲੱਗ ਪਿਆ, ਪਰ ਇਹਨੇ ਪਹਿਲੇ ਸਾਲ ਜਿਹੜੇ ਅਮਰੂਦ ਤੋੜ ਕੇ ਉੱਦਾਂ ਹੀ ਸੱਟ ਦੇਣੇ, ਕਹਿੰਦਾ ਮੈਂ ਲੈਣੇ ਨਹੀਂ ਵੀ ਬੂਟਾ ਗਰੋਥ ਕਰ ਜਾਵੇ। ਦੂਜੇ ਸਾਲ ਲਵਾਂਗੇ?
ਹਾਂਜੀ, ਅੱਜ ਗਰਮੀ ਵਾਲਾ ਫਰੂਟ ਲਵਾਂਗੇ, ਥੋੜੇ ਪਰ ਲਵਾਂਗੇ, ਜ਼ਿਆਦਾ ਨਹੀਂ। ਇੱਕ ਜਾਣੀ ਬੂਟੇ ਨੂੰ ਦੋ ਚਾਰ ਪੀਸ ਇੰਨੇ ਕੁ ਰੱਖਾਂਗੇ, ਬਾਕੀ ਤੋੜ ਦੇਵਾਂਗੇ।
ਤੇ ਫੇਰ ਅਗਲੇ ਸਾਲ ਜਦੋਂ ਸਾਲ ਹੋ ਗਿਆ ਪੂਰਾ?
ਅਗਲੇ ਸਿਆਲਾਂ ਤੱਕ ਪੂਰਾ ਫਰੂਟ ਤੇ ਆ ਜਾਊਗਾ। ਫਿਰ ਜੇ 3 ਸਾਲ ਤਾਂ ਪ੍ਰੋਪਰ ਹੋ ਜਾਣਾ।
ਇਹ ਗਰੋਥ ਕਿੰਨੀ ਕਰ ਜਾਂਦਾ ਭਾਜੀ?
ਗਰੋਥ ਜ਼ਿਆਦਾ ਨਹੀਂ ਕਰਦਾ, ਜ਼ਿਆਦਾ ਸਾਈਡਾਂ ਨੂੰ ਫੈਲਣਾ। ਇਹ ਆਪਣੇ ਤੇ ਡਿਪੈਂਡ ਆ ਕਟਿੰਗ ਤੇ, ਪ੍ਰੂਨਿੰਗ ਤੇ। ਜਿਸ ਹਿਸਾਬ ਨਾਲ ਕਟਿੰਗ ਕਰਕੇ ਆਪਾਂ ਬੂਟੇ ਰੱਖਾਂਗੇ, ਉਸ ਹਿਸਾਬ ਨਾਲ ਰਹਿਣੇ। ਜ਼ਿਆਦਾ ਹਾਈਟ ਨਹੀਂ ਦੇਣੀ ਆਪਾਂ ਇਹਨੂੰ ਸਾਈਡਾਂ ਤੋਂ, ਜਿੱਦਾਂ ਜ਼ਿਆਦਾ ਵਧੇ।
ਮਤਲਬ ਤਾਂ ਕਰਕੇ ਆ ਵਿੱਥ ਕਿੰਨੀ ਛੱਡੀ ਆ ਭਾਜੀ ਇਸ ਸਾਈਡ ਨੂੰ?
ਬੂਟੇ ਤੋਂ ਬੂਟਾ 7 ਫੁੱਟ ਆ, ਲੈਨ ਤੋਂ ਲੈਨ ਹੈਗੀ 10 ਫੁੱਟ।
ਅੱਛਾ, ਆਹ ਦੇਖੋ, ਇਦਾਂ ਵੀਰ ਨੇ ਕੱਢਾ 10 ਫੁੱਟ ਤੇ ਬੂਟੇ ਤੋਂ ਬੂਟਾ ਇਦਾਂ ਜਿਹੜਾ ਲੈਣ ਆ, ਇਹ 7 ਫੁੱਟ ਆ। ਇਸ ਤਰੀਕੇ ਨਾਲ ਭਾ ਨੇ ਇੱਥੇ ਬੀਜਿਆ ਹੋਇਆ ਆ ਤੇ ਬਹੁਤ ਵਧੀਆ ਤਕਨੀਕ ਆ ਭਾਈ। ਜੇ ਕਿਸੇ ਭਰਾ ਨੇ ਇਹ ਚੀਜ਼ ਦਾ ਲਾਹਾ ਲੈਣਾ ਹੋਵੇ ਤਾਂ ਲੈ ਸਕਦਾ। ਵੀਰ ਨੇ ਦੱਸ ਦਿੱਤਾ ਤੁਹਾਨੂੰ ਕਿੱਥੋਂ ਇਹ ਬੂਟਾ ਲੈ ਕੇ ਆਇਆ, ਉਹ ਗਾਈਡ ਵੀ ਕਰਦੇ ਆ। ਤੇ ਵਿੱਚ ਹੀ ਮੂਲੀ ਤੇ ਵਿੱਚ ਹੀ ਲਸਣ। ਭਾਈ ਇਹ ਪੰਜਾਬ ਦੇ ਜਿਹੜੇ ਕਿਸਾਨ ਆ, ਜੇ ਆਪਾਂ ਨਾ ਤਕਨੀਕ ਨਾਲ ਨਹੀਂ ਖੇਤੀ ਕਰਾਂਗੇ, ਫੇਰ ਸਾਡੇ ਸਿਰਾਂ ਉੱਤੇ ਲਿਮਟਾਂ ਦੇ ਭਾਰ ਵੀ ਚੜ੍ਹਨਗੇ, ਹੋਰ ਵੀ ਸਾਡੇ ਉੱਤੇ ਖਰਚੇ ਚੜ੍ਹਨਗੇ ਤੇ ਇੱਕ ਖਾਦ ਵੀ ਮਹਿੰਗੇ ਬਹੁਤ ਹੋ ਗਏ ਆ। ਸੋ ਜੇ ਆਪਾਂ ਇਦਾਂ ਰੋਜ਼ ਸਾਨੂੰ ਜਿਹੜੇ ਪੈਸੇ ਆਉਂਦੇ ਆ, ਜਿੱਦਾਂ ਹੁਣ ਕਿਸੇ ਨੇ ਨਾਲ ਚਾਰ ਪਸ਼ੂ ਰੱਖੇ ਆ ਜਾਂ ਵੀਰ ਦਾ ਮੂਲੀਆਂ ਰੋਜ਼ ਵਿਕਦੀਆਂ ਆ, ਫਿਰ ਲਸਣ ਵਿਕਣਾ, ਫਿਰ ਸਾਗ ਵਿਕਣਾ, ਮੈਂ ਰੋਜ਼ ਦੀ ਰੋਜ਼ ਜੇ ਸਾਡੇ ਕੋਲ ਪੈਸੇ ਆਉਂਦੇ, ਹੁਣ ਦੁਕਾਨਦਾਰ ਆ, ਉਹਨੂੰ ਪਤਾ ਮੇਰੀ ਦੁਕਾਨ ਚੱਲਦੀ ਆ, ਮੈਨੂੰ ਰੋਜ਼ ਹੀ ਪੈਸੇ ਆਉਣੇ ਆ ਨਾ, ਉਹਨੂੰ ਕਿਸੇ ਚੀਜ਼ ਦੀ ਪਰਵਾਹ ਨਹੀਂ ਹੁੰਦੀ। ਇਦਾਂ ਹੀ ਜੇ ਕਿਸਾਨ ਵੀ ਜਿੱਦਾਂ ਹੁਣ ਲਾ ਲਓ ਵੀ 10-15 ਖੱਤਿਆਂ ਦੀ ਵੀ ਖੇਤੀ ਕਰਦਾ, ਵਿੱਚੋਂ ਦੋ ਕੁ ਖੱਤਿਆਂ ਦੀ ਇਦਾਂ ਜੇ ਕਰਨੀ ਚਾਹਵੇ ਤੇ ਉਹਨੂੰ ਇਦਾਂ ਰੋਜ਼ ਦੇ ਰੋਜ਼ ਜਿਹੜਾ ਆਪਣਾ ਘਰਾਂ ਵਿੱਚ ਖਰਚਾ ਹੁੰਦਾ, ਉਹ ਵੀ ਜਿੱਦਾਂ ਆਪਣਾ ਨਿਕਲ ਸਕਦਾ ਤੇ ਆਪਣੇ ਨਿਆਣਿਆਂ ਦੀਆਂ ਫੀਸਾਂ ਜਾਂਦੀਆਂ, ਆਪਾਂ ਨਿਆਣੇ ਪੜ੍ਹਾਉਣੇ ਹੁੰਦੇ ਆ, ਬਿਜਲੀ ਦੇ ਬਿੱਲ ਜਾਂ ਹੋਰ ਚੀਜ਼ਾਂ, ਉਹ ਆਪਾਂ ਇਸੇ ਫਸਲ ਵਿੱਚੋਂ ਕੱਢ ਸਕਦੇ ਹਾਂ ਜੇ ਤਰੀਕੇ ਨਾਲ ਖੇਤੀ ਕੀਤੀ ਜਾਵੇ। ਜਿਹੜੇ ਮੇਰੇ ਕਿਸਾਨ ਭਰਾਵਾਂ ਤੋਂ ਸਮਾਂ ਹੈਗਾ, ਉਹ ਸਿਰਫ ਇਕੱਲੀ ਖੇਤੀ ਕਰਦੇ ਆ, ਇਸ ਤਰੀਕੇ ਨਾਲ ਖੇਤੀ ਕਰਕੇ ਉਹ ਆਪਣਾ ਜਿਹੜਾ ਲਾਭ ਜਿਹੜਾ ਲੈ ਸਕਦੇ ਆ। ਧੰਨਵਾਦ।